ਡੀਜੀਪੀ ਸ਼੍ਰੀ ਕੌਰਵ ਯਾਦਵ ਜੀ ਨੇ ਅੱਜ ਸਵੇਰ ਜਿਹੜੇ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੱਲ ਤੋਂ ਨਗਰ ਕੀਰਤਨ ਆ ਰਹੇ ਨੇ ਉਹਦੇ ਬਾਰੇ ਟ੍ਰੈਫਿਕ ਅਰੇਂਜਮੈਂਟ ਦਾ ਅੱਜ ਮਾਰਨਿੰਗ ਦੇ ਵਿੱਚ ਰਿਵਿਊ ਕੀਤਾ ਔਰ ਰਿਵਿਊ ਕਰਨ ਤੋਂ ਉਪਰੰਤ ਉਹਨਾਂ ਨੇ ਦਾਸ ਨੂੰ ਹੁਕਮ ਕੀਤਾ ਕਿ ਤੁਸੀਂ ਉੱਥੇ ਜਾ ਕੇ ਟ੍ਰੈਫਿਕ ਦੇ ਜਿਹੜੇ ਅਰੇਂਜਮੈਂਟ ਨੇ ਉਹਨਾਂ ਨੂੰ ਥੋੜਾ ਅਪਗ੍ਰੇਡ ਕਰੂ ਤਾਂ ਕਿ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਹੈਗੀਆਂ ਨੇ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਹੋਵੇ ਟ੍ਰੈਫਿਕ ਪੱਖੋਂ ਕੋਈ ਸਮੱਸਿਆ ਨਾ ਹੋਵੇ ਤੋਂ ਪਹਿਲਾਂ ਵੀ ਇੱਥੇ ਟ੍ਰੈਫਿਕ ਦੇ ਅੱਛੇ ਅਰੇਂਜਮੈਂਟ ਕੀਤੇ ਗਏ ਸੀ ਪਰ ਉਹ ਅਰੇਂਜਮੈਂਟਾਂ ਨੂੰ ਅਪਗ੍ਰੇਡ ਕਰਦੇ ਹੋਏ ਮੇਰੇ ਨਾਲ ਮੈਡਮ ਨੇ ਲੰਬਰੀ ਦੀ ਡਿਊਟੀ ਲਈ ਗਈ ਹੈਗੀ ਆ ਮੈਡਮ ਦੇ ਲੰਬਰੀ ਜੋ ਕਿ ਇਸ ਜਗ੍ਹਾ ਤੋਂ ਭਲੀ ਭਾਂਤੀ ਵਕਫ ਹੈਗੇ ਨੇ ਪਹਿਲਾਂ ਹੋਲਾ ਮਹੱਲਾ ਦਾ ਫੰਕਸ਼ਨ ਇੱਥੇ ਉਹ ਕਰਾਉਂਦੇ ਰਹੇ ਹੈਗੇ ਨੇ ਸੋ ਮੈਡਮ ਦੇ ਲੰਬਰੀ ਨੂੰ ਅਸੀਂ ਰਿਕੁਐਸਟ ਕਰਕੇ ਆਪਣੇ ਨਾਲ ਲਿਆ ਹੈ ਨਾਲ ਐਡੀਸ਼ਨਲ ਐਸਪੀ ਡੀਐਸਪੀ ਤੇ 200 ਦੇ ਕਰੀਬ ਪਹਿਲਾਂ ਸਾਡੇ ਕੋਈ 500 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਸੀਗੇ ਔਰ 200 ਐਡੀਸ਼ਨਲ ਮੁਲਾਜ਼ਮ ਅਸੀਂ ਲੈ ਹੈ ਇਦੇ ਵਿੱਚ ਜਿਹੜੇ ਅਸੀਂ ਅਰੇਂਜਮੈਂਟ ਕੀਤੇ ਹੈਗੇ ਨੇ ਉਹਦੇ ਵਿੱਚ ਮੈਂ ਖਾਸ ਧੰਨਵਾਦ ਕਰਾਂਗਾ ਡਾਕਟਰ ਨਰਦੀਪ ਅਸੀਜਾ ਜਿਹੜੇ ਸਾਡੇ ਟ੍ਰੈਫਿਕ ਕਾ ਡਵਾਈਜ਼ਰ ਹੈਗੇ ਨੇ ਇਹਨਾਂ ਨੇ ਸਾਰੇ ਕੰਮ ਨੂੰ ਬੜਾ ਸਾਇੰਟਿਫਿਕ ਤੌਰ ਤੇ ਪਲਾਨ ਕੀਤਾ ਕਿਉਂਕਿ ਜੇ ਆਪਣੀ ਪਲੈਨਿੰਗ ਪ੍ਰੋਪਰ ਹੋਵੇ ਤਾਂ ਫਿਰ ਫੰਕਸ਼ਨ ਠੀਕ ਨਿਕਲ ਜਾਂਦਾ ਤੋਂ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਪਲਾਨ ਕੀਤਾ ਹੈਗਾ ਤੇ ਇਕਸੋ ਬੀ ਇੱਕੜ ਦੇ 크ੀ ਅਡੀਸ਼ਨਲ ਪਾਰਕਿੰਗ ਸਪੇਸ ਕ੍ਰੀਏਟ ਕੀਤਾ ਹੈਗਾ। ਤੋਂ ਆਈਡੀਆ ਇਹੀ ਹੈਗਾ ਕਿ ਜਿਸ ਦਾ ਆਪਣੇ ਗੁਰੂ ਸਾਹਿਬ ਦੇ ਬੰਨਿਓ ਦਸਾਇਆ ਗਿਆ ਮਾਰਕ ਹੈਗਾ ਕਿ ਗੁਰੂ ਦੇ ਘਰੇ ਜਦੋਂ ਆਣਾ ਪੈਦਲ ਚੱਲ ਕੇ ਆਵਾਂ। ਔਰ ਸਾਡਾ ਇਹ ਉਪਰਾਨਾ ਹੈਗਾ ਕਿ ਜਿਹੜਾ ਲੋਕਾਂ ਨੂੰ ਘੱਟੋਂ ਘੱਟ ਪੈਦਲ ਚੱਲਣਾ ਪਵੇ ਉਹਦੇ ਨਜ਼ਦੀਕ ਅਸੀਂ ਸਾਡੇ ਪਾਸੇ ਇਕ ਸੋ 20 ਏਕੜ ਦੇ ਵਿੱਚ ਜਿੱਦੇ ਏਕ ਏ ਟਾਈਮ 25000 ਗੱਡੀ ਪਾਰਕ ਹੋ ਸਕਦੀ ਹੈ। ਔਰ 10 ਮਿੰਟ ਦੇਖਿਆ ਜਾਵੇ ਤਾਂ ਲੱਖ ਦੇ ਕਰੀਬ ਕਟੇਓ ਦੇ ਚ ਰੋਜ਼ ਮੂਵ ਇਨ ਹੋ ਸਕਦੀ ਹੈ। ਉਹ ਪਾਰਕਿੰਗ ਪ੍ਰੋਵਾਈਡ ਕੀਤੀ ਹੈਗੀ। ਨਾਲ ਦੀ ਨਾਲ ਅਸੀਂ ਇਹ ਕੀਤਾ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਅ ਇੰਟਰਨੈਟ ਤੇ ਪਾ ਦਿੱਤੀ ਹੈ। ਤਾਂ ਕਿ ਜਿਹੜਾ ਬਾਅਦੋਂ ਉਹ ਬੰਦਾ ਕਿਤੇ ਆਂਦਾ ਹੈਗਾ ਉਹਨੂੰ ਪਤਾ ਹੋਵੇ ਵੀ ਮੇਰੀ ਪਾਰਕਿੰਗ ਕਿੱਥੇ ਆ ਉਦੋਂ ਪਾਰਕਿੰਗ ਕਿੰਨੀ ਕੁ ਭਰੀ ਵੀ ਆ ਜਿਵੇਂ ਬਾਅਦ ਆਪਾਂ ਜਾਂਦੇ ਆ ਦੇਖਦੇ ਆਪਾਂ ਆਪਾਂ ਨੂੰ ਪਤਾ ਹੁੰਦਾ ਵੀ ਆਹ ਪਾਰਕਿੰਗ ਫੁੱਲ ਆ ਕਿ ਇਨਕੰਪਲੀਟ ਆ ਆਪਾਂ ਉਸ ਪਾਸੇ ਨੂੰ ਆਪਣੀ ਕੱਡੀ ਨੂੰ ਮੋੜ ਦਿੰਦੇ ਨੇ ਸੋ ਇਹ ਅਸੀਂ ਸਾਡਾ ਪਹਿਲਾ ਮੈਪ ਮਾਈਂਡੀਆਂ ਨਾਲ ਇੱਕ ਐਗਰੀਮੈਂਟ ਹੈਗਾ ਮੈਪ ਮਾਈਂਡੀਆਂ ਦੀ ਜਿਹੜੀ ਐਪ ਹੈਗੀ ਆ ਮੈਪਲ ਉਹਦੇ ਤੇ ਆਲਰੇਡੀ ਇਹ ਚੱਲਣਾ ਸ਼ੁਰੂ ਹੋ ਗਿਆ ਪਰ ਕਿਉਂਕਿ ਉਹਦੀ ਰੀਚ ਘੱਟ ਹੈਗੀ ਆ ਅਸੀਂ Google ਵਾਲਿਆਂ ਨਾਲ ਵੀ ਗੱਲ ਕੀਤੀ ਹੈ ਮੈਂ ਹੁਣ ਵੀ ਆਂਦਾ ਹੋਇਆ ਵੀ ਉਹਨਾਂ ਨਾਲ ਦੁਬਾਰਾ ਗੱਲ ਕਰਕੇ ਆਇਆ ਤੇ Google Map ਦੇ ਉੱਤੇ ਵੀ ਸਾਡੀਆਂ ਸਾਰੀਆਂ ਪਾਰਕਿੰਗ ਤੇ ਰੂਟ ਇੰਡੀਕੇਟ ਹੋਣੇ ਸ਼ੁਰੂ ਹੋ ਜਾਣਗੇ ਤਾਂ ਕਿ ਜਿਹੜਾ ਬਾਹਰੋਂ ਸੱਜਣ ਕੋਈ ਆ ਰਿਹਾ ਹੈਗਾ ਉਹਨੂੰ ਪਤਾ ਹੋਵੇ ਵੀ ਕਿ ਕਿਹੜੀ ਪਾਰਕਿੰਗ 'ਚ ਜਾ ਕੇ ਮੈਂ ਗੱਡੀ پارک ਕਰਨੀ ਆ। ਔਰ ਤੁਹਾਡੇ ਮਾਤਿਆਂ ਤੇ ਰਹੀ ਮੈਂ ਆਨ ਆਲਿਆ ਸੰਗਤਾਂ ਕੋਲੋਂ ਇਹੀ ਅਪੀਲ ਕਰਾਂਗਾ ਕਿ ਉਹ ਕੋਸ਼ਿਸ਼ ਕਰਨ ਕਿ ਆਪਣਾ ਜਿਹੜਾ ਇੰਨਰ ਏਰੀਆ ਹੈਗਾ ਉਹਦੇ ਵਿੱਚ ਕੋਈ ਵੀ ਗੱਡੀ ਨਾ ਲੈ ਕੇ ਆਵੇ ਤੇ ਕਿਉਂਕਿ ਪਾਰਕਿੰਗ ਦੇ ਉੱਤੇ ਆਪਾਂ ਨੇ ਅਰੇਂਜਮੈਂਟ ਕੀਤੇ ਗਏ ਹੈਗੇ ਨੇ ਜਿਹੜੇ ਈ ਰਿਕਸ਼ਾ ਵਗੈਰਾ ਉਹ ਜਿਹੜੇ ਬਜੁਰਗ ਨਹੀਂ ਚੱਲ ਸਕਦੇ ਉਨਾਂ ਲਈ ਹੀ ਰੇਖਾ वगैरह ਆਪਾਂ ਵਾਇਡਡ ਹੋਣਗੇ ਉਹਦੇ ਵਿੱਚ ਬੈਠ ਕੇ ਆ ਸਕਦੇ ਨੇ ਤੇ ਆਪਾਂ ਜਿਹੜਾ ਇਹਨਾਂ ਦੇ ਏਰੀਆ ਉਹਦੀ ਸੈਨਿਟੀਟੀ ਨੂੰ ਧਿਆਨ ਚ ਰੱਖਦੇ ਹੋਏ ਉੱਥੇ ਕੋਈ ਵੀ ਪਾਕਿਸਤਾਨੀ ਗੱਡੀ ਨਾ ਲੈ ਕੇ ਆਵੇ ਇਹ ਔਰ ਕੱਲ ਤੋਂ ਆਪਣੇ ਜਲੂਸ ਜਿਹੜੇ ਨਗਰ ਕੀਰਤਨ ਹੈਗੇ ਨੇ ਉਹ ਆਨੇ ਸ਼ੁਰੂ ਹੋ ਜਾਂਦੇ ਨੇ ਔਰ ਆਪਣਾ ਮੇਨ 25 ਤਰੀਕ ਨੂੰ ਮੇਨ ਫੰਕਸ਼ਨ ਹੈਗਾ ਤੇ ਆਹ ਤਿੰਨ ਦਿਨਾਂ ਦੇ ਵਿੱਚ ਅੱਪਾ ਸਾਰੇ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਗੁਰੂ ਸਾਹਿਬ ਦੀ ਸ਼ਤ ਤ ਨੂੰ ਧਿਆਨ ਚ ਰੱਖਦੇ ਹੋਏ ਆਪਾਂ ਇੱਥੇ ਪ੍ਰੋਪਰ ਡਿਸਪੀਸਪਲਿਨ ਰੱਖੀਏ ਪ੍ਰੋਪਰ ਬਿਹੇਵੇ ਰੱਖੀਏ ਇਹ ਮੇਰੀ ਸਾਧੀ ਸੰਗਤਾਂ ਨੂੰ ਅਪੀਲ ਹੈ ਧੰਨਵਾਦ ਜੀ ਸਰ ਹਜੇ ਸਮਾਗਮ ਜਿਹੜੇ ਕੱਲ ਤੋਂ ਸ਼ੁਰੂ ਹੋਣੇ ਨੇ ਆਦੇ ਸਬੰਧ ਦੇ ਵਿੱਚ ਕੇਵਲ ਸ਼ਰਧਾਲੂ ਉਹਨਾਂ ਨੂੰ ਹੀ ਕਿ ਉੱਥੇ ਲਗਾਉਣ ਪਾਰਕਿੰਗਾਂ ਦੇ ਵਿੱਚ ਜਾਂ ਜਿਹੜੇ ਪੁਲਿਸ ਮੁਲਾਜ਼ਮ ਆਤਲ ਪਰਸਨਲ ਵਹੀਕਲ ਦੇ ਉੱਪਰ ਆ ਰਹੇ ਉਹਨਾਂ ਨੂੰ ਵੀ ਇਹ ਅਪੀਲ ਕਰਦੇ ਨਹੀਂ ਨਹੀਂ ਬਿਲਕੁਲ ਦੇਖੋ ਜੀ ਜਿਹੜੇ ਬੰਦੇ ਨੇ ਕਾਨੂੰਨ ਨੂੰ ਐਨਫੋਸ ਕਰਨਾ ਉਹਦੀ ਤਾਂ ਜ਼ਿੰਮੇਵਾਰੀ ਪਹਿਲਾਂ ਬਣ ਜਾਂਦੀ ਹੈ ਵੀ ਉਹ ਇੱਕ ਐਗਜ਼ਾਮਪਲ ਸੈੱਟ ਕਰੇ ਪਰ ਇਹਦੇ 'ਚ ਨਾ ਆਪਾਂ ਥੋੜਾ ਜਿਹਾ ਆਪਾਂ ਨੂੰ ਫਰਾਕ ਦੇ ਲਈ ਨਾਲ ਸੋਚਣਾ ਪੈਣਾ ਕਿ ਕਿਹਦੀ ਪੋਸਟ ਨੂੰ ਇਮੀਡੀਏਟਲੀ ਰਸਕਣਾ ਪੈ ਜਾਂਦਾ ਉਹ ਆਪਾਂ ਐਮਰਜੈਂਸੀ ਗੱਡੀਆਂ ਸਟੈਂਡ ਬਾਈ ਰੱਖਾਂਗੇ ਕਿਤੇ ਕੋਈ ਲੋਕਾਂ ਦੇ ਜਿਹੜਾ ਆਪਣਾ ਆਈਡੀਆ ਹੈਗਾ ਕਿ ਲੋਕਾਂ ਦਾ ਫਲੋ ਚੱਲਦਾ ਰਹੇ ਮਤਲਬ ਕਿਤੇ ਫਲੋ ਰੁਕੇ ਨਾ ਉਹਦੇ ਲਈ ਹੋ ਸਕਦਾ ਹੈ ਏ ਐਸਐਸਪੀ ਸਾਹਿਬ ਜਿਹੜੇ ਰੋਕਨ ਲੈਵਲ ਤੇ ਹੈਗੇ ਨੇ ਇਹ ਪਲਾਨ ਕਰੀਏ ਕਿ ਕੁਝ ਗੱਡੀਆਂ ਪੰਮੂ ਅੰਦਰ ਸਟ੍ਰੈਟੇਜਿਕ ਪੁਆਇੰਟ ਤੇ ਸਟੇਸ਼ਨ ਕਰਨੀਆਂ ਪਏ ਉਹ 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 ਆਪਾਂ ਇਨਸ਼ੋਰ ਕਰਾਂਗੇ ਔਰ ਇਹ ਤੁਸੀਂ ਅੱਛਾ ਪੁਆਇੰਟ ਰੇਜ਼ ਕੀਤਾ ਇਹਦੇ ਨਾਲ ਮੈਂ ਹੋਰ ਵੀ ਉਹ ਫਲੋ ਤੇ ਬਾਰੇ ਟ੍ਰੈਫਿਕ ਦੇ ਫਲੋ ਬਾਰੇ ਕਿ ਜਿਹੜੇ ਤਿੰਨ ਰਸਤੇ ਆਦੇ ਹੈਗੇ ਨੇ ਆਪਣਾ ਕਾੜਸ਼ਮਕਦੇ ਬਣੀ ਹੋ ਜਿਹੜਾ ਹਰਦਸਤਾਨ ਦਾ ਜਿਹੜਾ ਕਿ ਆਪਣੇ ਪਾਂਚੇ ਤੇ ਦੁਆਬੇ ਨੂੰ ਕੈਕਾ ਕਰੇਗਾ ਉਹਦੇ ਤੇ ਪਲਾਸ ਆਪਣਾ ਨੰਗਰ ਸਾਹਿਬ ਤੋਂ ਔਰ ਆਪਣਾ ਰੂਪੜ ਸੈਕਟ ਤੋਂ ਇਹਨਾਂ ਦੇ ਉੱਤੇ ਅਸੀਂ ਜਿਹੜੀ ਆਪਣੀ ਪੰਜਾਬ ਸਰਕਾਰ ਦਾ ਪੁਖਰਾਣਾ ਹੈਗਾ ਐਸਐਸਐਫ ਦਾ ਉਹਨਾਂ ਗੱਡੀਆਂ ਨੂੰ ਵੀ ਸਪੈਸ਼ਲੀ ਬਰੀਫ ਕੀਤਾ ਕਿ ਉਹ ਵੀ ਆਪਣਾ ਪੈਟ੍ਰੋਲਿੰਗ ਕਰਦੀਆਂ ਰਹਿਣਗੀਆਂ ਤਾਂ ਕਿ ਟ੍ਰੈਫਿਕ ਦਾ ਫਲੋ ਬਣਿਆ ਰਹੇ ਟ੍ਰੈਫਿਕ ਦਾ ਫਲੋ ਜੇ ਚੱਲਦਾ ਰਹੇ ਤਾਂ ਭਾਵੇਂ ਕਿੰਨੀ ਵੀ ਜ਼ਿਆਦਾ ਟ੍ਰੈਫਿਕ ਹੋਣ ਕਾ ਕਿਸਮਤਾ ਜ਼ਿਆਦਾ ਹੋਵੇ ਉਹਨਾਂ ਕਿ ਜ਼ਿਆਦਾ ਹੋ ਸਕਦਾ ਪਰ ਉਹਦੇ 'ਚ ਸਟਾਪੇਜ ਨਾ ਹੋਵੇ ਮੂਵਮੈਂਟ ਹੁੰਦੀ ਰਹੇ ਅਜਾ ਹੁਣ ਲੰਮਾ ਲੱਦੇ ਕਿਤੇ ਸੜਕ ਦੇ ਉੱਪਰ ਨਜ਼ਰੀ ਨਹੀਂ ਆਉਂਦੇ ਸਰ ਖਾਸ ਕੋਈ ਇਸ ਤਰ੍ਹਾਂ ਦਾ ਧਿਆਨ ਜਿਹੜਾ ਰੱਖਿਆ ਜਾਊਗਾ ਕਿ ਟ੍ਰੈਫਿਕ ਨਹੀਂ ਚੱਲੂਗਾ ਕਿ ਹੁਣ ਕਿਉਂਕਿ ਅੱਜ ਜਿਹੜਾ ਉਪਰਾਨਾ ਸੀਗਾ ਉਹ ਏਸੀਡੀ ਸੀਗਾ ਕਿ ਅੱਜੇ ਤੋਂ ਕਾਤੋ ਆਪਣੇ ਜਲੂਸ ਆਨੇ ਸ਼ੁਰੂ ਹੋਣੇ ਨੇ ਤੇ ਉਸਰੀ ਨਗਰ ਕੀਰਤਨ ਆਪਣੇ ਆਨੇ ਸ਼ੁਰੂ ਹੋਣੇ ਨੇ ਉਸਰੀ ਅੱਜ ਹੀ ਅਸੀਂ ਇਹ ਸ਼ਾਮ ਨੂੰ ਮੀਟਿੰਗ ਕਰਕੇ ਹੁਣੇ ਕਿਸਾਨ ਹੋਵੇ ਢਿੱਚ ਸਾਡੇ ਮੀਟਿੰਗ ਉਹ ਜਿੱਥੇ ਇਸ ਚੀਜ਼ ਨੂੰ ਵਿਚਾਰਿਆ ਗਿਆ ਆਫਟਾਸਕ ਵੀ ਮੇਰਾ ਜਿਹੜਾ ਟਾਸਕ ਹੈਗਾ ਉਹ ਮੇਂਹਦੀ ਟ੍ਰੈਫਿਕ ਦੇ ਉੱਤੇ ਮੇਰੇ ਕੋਲੀਗ ਸ਼੍ਰੀ ਐਸ ਐਸ ਪੀ ਐਸ ਦਾ ਮਾਮਰੇ ਨਾਲ ਹੈਗੇ ਨੇ ਇਹਨਾਂ ਨੇ ਇਹ ਸਾਰੇ ਅਰੇਂਜਮੈਂਟ ਆਲਰੇਡੀ ਕੀਤੇ ਬੈਨ ਅੱਜ ਮੇਰੇ ਆਂ ਦਾ ਪਰਪਸ ਇਹੀ ਸੀਗਾ ਵੀ ਟ੍ਰੈਫਿਕ ਦੇ ਪੱਖੋਂ ਅਸੀਂ ਕਿਉਂਕਿ ਦੇਖੋ ਲੋਕਾਂ ਨੇ ਜਦੋਂ ਜਾਣਾ ਵਾਪਸ ਉਹਨਾਂ ਨੇ ਇਹ ਇਮਪ੍ਰੈਸ਼ਨ ਟ੍ਰੈਫਿਕ ਦੇ ਉੱਤੇ ਕਹਿ ਕੇ ਕਰਕੇ ਜਾਣਾ ਵੀ ਟ੍ਰੈਫਿਕ ਤੇ ਐਂਜੀ ਸੀਟੀ ਹੁੰਦੇ ਜੇ ਕਾਨੂੰ ਇੱਥੇ ਆਪਣੇ ਜਾਮ ਲੱਗਦਾ ਕੋਈ ਪ੍ਰੋਬਲਮ ਹੁੰਦੀ ਆ ਦਾ ਉਹ ਐਕਸਪੀਰੀਅੰਸ ਅੱਛਾ ਐਕਸਪੀਰੀਅੰਸ ਨਹੀਂ ਹੋਏਗਾ ਲੋਕਾਂ ਲਈ ਸੋ ਮਾਣ ਲਓ ਬੀਜੀਪੀ ਸਾਹਿਬ ਦਾ ਇਹੀ ਕੰਸੀਗਾ ਵੀ ਤੁਸੀਂ ਪਰਸਨਲੀ ਉੱਥੇ ਕੈਂਪ ਕਰਨਾ ਤੇ ਇਨਸ਼ੋਰ ਕਰਨਾ ਕਿ ਸੰਗਤਾਂ ਨੂੰ ਕੋਈ ਕਿਸਮ ਦੀ ਸਮੱਸਿਆ ਨਾ